ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਜਗਜੀਤਪੁਰਾ, ਬਾਈ ਕੋਲ ਸੁੱਖ ਨਾਲ ਗਾਈਆਂ ਵਾਹਵਾ ਵਿਕਾਊ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ ਬਾਈ ਜੀ, ਆਪਣਾ ਨਾਮ ਦੱਸੋ ਜੀ ਪਹਿਲਾਂ।
ਨਾਮ ਬਾਈ ਮਨਜੀਤ ਸਿੰਘ ਆ।
ਹਾਂਜੀ।
ਪਿੰਡ ਜਗਜੀਤਪੁਰਾ।
ਹਾਂਜੀ।
ਵੱਡੇ ਰੋਡ ਤੇ ਆਪਣਾ ਘਰ ਰਹਿੰਦਾ ਪੱਖੋ ਕੈਂਚੀਆਂ ਕੋਲੇ।
ਠੀਕ ਹੈ ਜੀ, ਨੰਬਰ ਬੋਲੋ ਜੀ ਭਰਾ ਆਪਣਾ।
ਨੰਬਰ 62391 59336।
ਹਾਂਜੀ। ਹਾਂਜੀ ਵੀਰ ਜੀ, ਕਿੰਨੇ ਕੁ ਨਗ ਵਿਕਾਊ ਆਪਣੇ ਕੋਲ?
ਨਗ ਹੈਗੇ ਆ ਬਾਈ ਆਪਣੇ ਕੋਲੇ 9-10 ਨਗ ਇਸ ਟਾਈਮ।
9-10 ਨਗ?
ਹਾਂਜੀ।
ਠੀਕ ਹੈ ਜੀ, ਤੇ ਆ ਪਹਿਲੀ ਵੈੜ ਦਾ ਦੱਸੋ ਜੀ, ਆਪਣੀ ਜਾਣਕਾਰੀ ਦੇ ਦਿਓ।
ਇਹ ਬਾਈ ਤੀਜਾ ਸੂਆ ਗਾ।
ਠੀਕ ਹੈ ਜੀ।
ਬਸ ਇੱਕ ਦੋ ਦਿਨ ਹੀ ਲਊਗੀ ਇਹ।
ਠੀਕ ਹੈ ਜੀ।
ਹਾਂ, ਖੋਲ ਕੇ ਆਪਾਂ ਕੱਢ ਕੇ ਦਿਖਾ ਦਿੰਦੇ ਆ ਬਾਹਰੇ।
ਠੀਕ ਹੈ ਜੀ, ਠੀਕ।
ਖੋਲੀ ਜੱਸੇ ਨੂੰ।
ਬਾਈ ਜੀ, ਨਵਾਈਆਂ ਨਮੂਈਆਂ ਹੈ ਨਹੀਂ, ਕੀ ਗੱਲ?
ਬਾਈ ਇਹ ਨਵਾਈਆਂ ਹੁਣ ਠੰਡ ਦਾ ਕਰਕੇ ਨਵਾਈਆਂ ਹੁਣ।
ਠੀਕ ਹੈ, ਠੀਕ।
ਕਈ ਦਿਨ ਹੋ ਗਏ ਨਵਾਈਆਂ ਨੇ, ਕੋਈ ਪਸ਼ੂ ਵੀ ਨਹੀਂ ਨਵਾਇਆ ਆਪਾਂ।
ਠੀਕ ਹੈ ਜੀ, ਠੀਕ ਹੈ। ਬਾਈ ਜੀ, ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂ, ਵਪਾਰ ਦਾ ਬਾਈ ਆਪਣਾ।
ਕਿੰਨਾ ਕੁ ਟਾਈਮ ਹੋ ਗਿਆ ਵੀਰੇ ਕਰਦੇ ਨੂੰ ਆਪਾਂ ਨੂੰ?
ਵਪਾਰ ਨੂੰ ਸਾਨੂੰ ਟਾਈਮ ਤਾਂ ਬਾਈ ਪਹਿਲਾਂ ਤੋਂ ਹੀ ਕਰਦੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਲੰਮੀ ਤੋਰ ਨੂੰ।
ਵਪਾਰ ਦਾ ਕੰਮ ਕਰਦਾ, ਬਾਈ ਕੋਲ ਹੈਗਾ ਨਾਗ ਵਿਕਾਊ।
ਤੋਰ ਦੇ ਲੰਮੀ।
ਕਿੰਨਾ ਕੁ ਦੁੱਧ ਦਿੱਤਾ ਸੀ ਵੀਰੇ ਇਹਨੇ ਪਿਛਲੀ ਸੂਈ?
ਦੁੱਧ ਬਾਈ ਮਾਲਕਾਂ ਦੇ ਦੱਸਣ ਅਨੁਸਾਰ ਤਾਂ 24-25 ਕਹਿੰਦੇ ਆ, ਹੁਣ ਲੇਵੇ ਦੇ ਹਿਸਾਬ ਨਾਲ ਆਪਾਂ ਨੂੰ ਅੰਦਾਜ਼ਾ ਹੈਗਾ ਹੀ ਆ।
ਠੀਕ ਹੈ ਜੀ।
20 ਪਲੱਸ ਤਾਂ ਕੱਢੂਗੀ ਕੱਢੂਗੀ।
ਠੀਕ ਹੈ ਭਾਈ, ਮੋੜ ਲੈ ਤੂੰ, ਮੋੜ ਲੈ ਵੀਰੇ। ਠੀਕ ਹੈ।
ਉਧਰ 20 ਚ ਕੱਢ ਦਿੰਦੇ।
ਠੀਕ ਹੈ ਜੀ, ਬਸ ਬਸ, ਕੋਈ ਗੱਲ ਨਹੀਂ। ਦੇਖ ਸਕਦੇ ਭਰਾ ਫੇਸ ਕੁਆਲਿਟੀ, ਬਾਈ ਨੇ ਨਵਾਈ ਨਮੂਈ ਹੈ ਨਹੀਂ, ਠੀਕ ਹੈ ਨਾ, ਠੰਡ ਦਾ ਕਰਕੇ ਕਿਉਂ ਹੁਣੀ ਮਾੜੀ ਧੁੱਪ ਕੱਢੀ ਆ ਰੱਬ ਨੇ। ਤੇ ਦੇਖ ਸਕਦੇ ਆ ਸੁੱਖ ਨਾਲ ਗਾਂ ਸੋਹਣੀ ਹੈ। ਕਿੰਨੇ ਕੁ ਦਿਨ ਲਊ ਵੀਰੇ ਹਲੇ?
ਬਸ ਇੱਕ ਦੋ ਦਿਨ ਹੀ ਕੱਢੂ ਬਾਈ।
ਇੱਕ ਦੋ ਦਿਨ ਕੱਢੂ। ਤੇ ਇਹਦਾ ਰੇਟ ਭਰਾ ਕੀ ਆ?
ਇਹਦਾ ਰੇਟ ਲੈਣ ਦੇਣ 50,000 ਰੁਪਏ ਬਾਈ।
ਬਾਈ ਜੀ, ਬਹੁਤ ਜਾਇਜ਼ ਰੇਟ ਬਾਈ ਨੇ ਮੰਗਿਆ, ਕਮਾਲ ਕਰਤੀ ਬਾਈ ਨੇ, ਠੀਕ ਹੈ। ਇੰਨੇ ਦੁੱਧ ਵਾਲੀ ਕਿੱਥੇ ਮਿਲਣੀ ਹੈ ਬਾਈ? ਥਣ ਥੁਣ ਜਮਾ ਓਕੇ ਆ ਜੀ?
ਜਮਾ ਓਕੇ, ਜਮਾ ਓਕੇ। ਬਾਕੀ ਆਪਣਾ ਪਾਸ ਕਰਕੇ ਲੈ ਕੇ ਜਾਵੇ ਬੰਦਾ।
ਠੀਕ ਹੈ ਜੀ।
ਜਮਾ ਓਕੇ, ਆਪਣੇ ਕੰਨੋਂ ਕਿਹੜਾ ਓਕੇ ਆ।
ਠੀਕ ਹੈ ਜੀ, ਠੀਕ ਹੈ ਬਾਈ, ਜਮਾ ਜਾਇਜ਼ ਰੇਟ ਆ ਬਾਈ ਨੇ ਮੰਗਿਆ। ਤੇ ਕਰੋ ਗੱਲਬਾਤ ਬਾਈ ਜੀ ਨਾਲ। ਹਾਂਜੀ ਬਾਈ ਜੀ, ਅਗਲੀ ਦੱਸੋ ਜੀ।
ਦੂਜੀ ਆ ਗਈ ਬਾਈ।
ਹਾਂਜੀ ਹਾਂਜੀ।
ਇਹ ਲੈ ਜੇ 10-15 ਦਿਨ ਦੀ ਕੱਚੀ ਆ ਇਹ।
ਠੀਕ ਹੈ ਜੀ।
ਕੱਢ ਦੇ ਬਾਹਰ ਇਹਨੂੰ।
ਇਹਨੂੰ ਵੀ ਕੱਢ ਲਾ ਬਾਹਰ। ਠੀਕ ਹੈ ਜੀ।
ਇਹ ਦੂਜੇ ਸੂਏ ਸੂਣ ਵਾਲੀ ਆ।
ਠੀਕ ਹੈ ਜੀ। ਬਾਈ ਜੀ, ਦੂਜੇ ਸੂਏ ਸੂਣ ਵਾਲੀ ਆ ਤੇ 10-12 ਦਿਨਾਂ ਦੀ ਕੱਚੀ ਆ। ਕੱਦ ਕੁੱਦ ਸੁੱਖ ਨਾਲ।
ਪਸ਼ੂ ਥੋੜੇ ਜਿਹਾ ਨਮਾਉਣ ਦਾ ਕਰਕੇ ਖੁਸ਼ਕ ਜੇ ਲੱਗਦੇ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ 10-12 ਦਿਨ ਦੀ ਕੱਚੀ ਹੈ ਜੀ, ਕੱਦ ਕੁੱਦ ਸੁੱਖ ਨਾਲ ਸੋਹਣਾ।
ਠੰਡੀ ਸੀਲ ਪੂਰੀ ਓਕੇ ਆ।
ਲੇਵਾ ਲੂਵਾ ਤੁਹਾਡੇ ਸਾਹਮਣੇ ਹੈ ਜੀ।
ਢਿੱਲਾਂ ਬਹੁਤ ਪਈਆਂ ਹੁਣ ਤਾਂ।
ਬਹੁਤ ਪਈਆਂ ਵਾਲੇ ਲਾਉਣਾ, ਠੀਕ ਹੈ ਜੀ। ਇਹਨੇ ਮੋੜ ਲਿਆ ਭਰਾ, ਮੋੜ ਲਿਆ, ਮੋੜ ਲਿਆ।
ਊਂ ਵਜਨ ਚ ਆ।
ਹਾਂਜੀ ਹਾਂਜੀ, ਬਾਈ ਮੋੜ ਲਿਆ, ਮੋੜ ਲਿਆ।
ਮੋੜ ਲਿਆ।
ਠੀਕ ਹੈ ਜੀ, ਦੇਖ ਸਕਦੇ ਹੋ। ਦੇਖ ਸਕਦੇ ਹੋ ਭਰਾ ਤੋਰਾ ਤਾਰਾ। ਇਹਦਾ ਭਰਾ ਰੇਟ ਕੀ ਹੈ ਜੀ?
ਇਹਦਾ ਲੈਣ ਦੇਣ 60,000 ਰੁਪਏ ਬਾਈ।
ਬਾਈ ਜੀ, ਇਹਦਾ ਲੈਣ ਦੇਣ ਬਾਈ ਜੀ ਕਹਿੰਦਾ 60,000 ਰੁਪਇਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਗਾਂ ਸੁੱਖ ਨਾਲ ਸੋਹਣੀ ਹੈ, ਠੀਕ ਹੈ ਜੀ। ਹਾਂਜੀ, ਤੀਜੇ ਨੰਬਰ ਵਾਲੇ ਦਾ ਦੱਸੋ ਜੀ।
ਇਹਨੂੰ 1 ਮਹੀਨਾ ਸੂਈ ਨੂੰ ਹੋ ਗਿਆ ਬਾਈ।
ਠੀਕ ਹੈ ਜੀ।
14 ਕਿਲੋ ਦੁੱਧ ਰੈਡੀ ਹੈ ਜਮਾ।
ਠੀਕ ਹੈ ਜੀ।
ਹਾਂ।
ਤਸੱਲੀ ਕਰਕੇ ਚੋ ਸਕਦਾ।
ਜਮਾ ਚਾਹੇ 10 ਡੰਗ ਚੋਈ ਜੇ ਆਪਣੇ ਘਰੇ, 14 ਕਿਲੋ ਦੁੱਧ ਹਾਜ਼ਰ ਆ।
ਠੀਕ ਹੈ ਜੀ। ਬਾਈ ਜੀ, ਦੇਖ ਸਕਦੇ ਹੋ ਤੇ ਇਹਦਾ ਰੇਟ ਰੂਟ ਭਰਾ ਦੱਸਿਆ ਸੀ?
ਇਹਦਾ ਲੈਣ ਦੇਣੀ 36,000 ਰੁਪਏ।
ਅੱਛਾ ਅੱਛਾ। ਲੈਣ ਦੇਣ 37,000, ਠੀਕ ਹੈ ਜੀ। ਮਾੜੀ ਜੀ ਇਹਨੂੰ ਵੀ ਤੋਰ ਕੇ ਦਿਖਾਈ ਦਿਓ ਜੀ।
ਕੱਢ ਦੇ ਜੱਸੇ।
ਪਤਾ ਕੀ ਗੱਲ ਆ ਨਾ, ਮੁੜ ਕੇ ਭਰਾ ਕਹਿਣਗੇ ਵੀ ਸਾਨੂੰ ਤੋਰ ਕੇ ਦਿਖਾਈ, ਜੇ ਅਗਲੇ ਦੇ ਫਿੱਟ ਹੋਈ ਤਾਂ ਬਾਈ ਜ਼ਰੂਰ ਕੰਟੈਕਟ ਕਰਨਗੇ। ਫਿੱਟ ਤਾਂ ਆਈ ਜਾਣੀ ਆ ਤਕਰੀਬਨ, ਕਿਉਂਕਿ ਨਮਾਈਆਂ ਨਮੂਈਆਂ ਨੇ ਨਾ, ਤਾਂ ਕਰਕੇ ਬਾਈ ਜੀ ਠੰਡ।
ਨਮਾਈਆਂ ਨਾਲ ਥੋੜੀ ਚੌਂਕੀ ਜਾਏ ਨੇ ਹੁਣ ਆਪਣੇ।
ਹਾਂਜੀ।
ਕਈ ਦਿਨ ਹੋ ਗਏ ਆਪਾਂ ਨਮਾਈਆਂ ਨਹੀਂ ਸਾਰੀਆਂ।
ਦੇਖ ਸਕਦੇ ਹੋ ਭਰਾ, ਤੋਰਾ ਤਾਰਾ, ਬੱਚੀ ਲੱਗੀ ਵੀ ਥੋੜੀ ਜੀ, ਉਹ ਤੁਹਾਡੇ ਸਾਹਮਣੇ ਹੈ। ਤਸੱਲੀ ਨਾਲ ਬਾਈ ਕਹਿੰਦਾ ਤਿੰਨ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਮੋੜ ਲੈ ਭਰਾ।
ਮੋੜ ਲਾ।
ਠੀਕ ਹੈ ਜੀ। ਤੋਰਾ ਦੇਖ ਸਕਦੇ ਭਰਾ, ਠੀਕ ਹੈ ਜੀ।
ਅੜਕਾਇਆ ਜੇ ਨਾ ਕਰ।
ਹਾਂਜੀ ਬਾਈ, ਆਹ ਗਾਂ ਦੱਸੋ ਜੀ।
ਇਹ ਬਾਈ 3 ਮਹੀਨੇ ਦੀ ਗੱਭਣ ਆ।
ਠੀਕ ਹੈ ਜੀ।
16 ਕਿਲੋ ਦੁੱਧ ਰੈਡੀ ਆ।
ਠੀਕ ਹੈ, ਇਹ 16 ਕਿਲੋ ਤਿਆਰ
ਹਾਂ, ਥਣ ਥੁਣ ਬਹੁਤ ਚੰਗਾ, ਪੂਰੀ ਠੰਡੀ ਸੀਲ ਆ।
ਠੀਕ ਹੈ ਜੀ।
ਚਾਹੇ ਨਿਆਣਾ ਪਾ ਨਾ ਪਾ, ਉਹਦਾ ਕੋਈ ਚੱਕਰ ਨਹੀਂ।
ਹਾਂਜੀ।
3 ਮਹੀਨੇ ਦੀ ਗੱਭਣ ਆ, 16 ਕਿਲੋ ਦੁੱਧ ਆ।
ਠੀਕ ਹੈ ਜੀ।
ਆਪਣੀ ਚੈੱਕ ਕਰਾਈ ਵੀ ਆ, ਬਾਕੀ ਬੰਦਾ ਆਪਣੀ ਤਸੱਲੀ ਆਪ ਕਰਕੇ ਲੈ ਜੇ।
ਠੀਕ ਹੈ।
ਭਾਵੇਂ ਡਾਕਟਰ ਨਾਲ ਲਿਆਵੇ।
ਠੀਕ ਹੈ ਜੀ, ਗੱਭਣ ਤੋਕੜ ਭਰਾ।
ਹਾਂ, ਫੁੱਲ ਠੰਡੀ ਸੀਲ ਆ, ਫੁੱਲ ਗਾਰੰਟੀ ਇਹਦੀ।
ਠੀਕ ਹੈ ਜੀ। ਹਾਂਜੀ, ਅਗਲੀ ਗਾਂ ਜੀ ਆਹ।
ਇਹ ਵੀ 3 ਮਹੀਨੇ ਦੀ ਗੱਭਣ ਆ, 6 ਕਿਲੋ ਦੁੱਧ ਆ।
ਇਹ ਵੀ ਚੈੱਕ ਕਰਾਈ ਵੀਰੇ?
ਹਾਂ, ਇਹ ਵੀ ਫੁੱਲ ਗਾਰੰਟੀ ਆਪਣੀ।
ਠੀਕ ਹੈ ਜੀ, ਦੇਖ ਸਕਦੇ ਭਰਾ।
ਇਹਦਾ ਬੱਸੀ ਊਂ ਬਹੁਤ ਚੰਗੀ ਹੈ ਬੱਸੀ।
ਠੀਕ ਹੈ ਜੀ।
ਗਰੰਟ ਵਾਲੀ ਆ।
ਠੀਕ ਹੈ ਜੀ। ਇਹਦਾ ਕੀ ਰੇਟ ਆ ਭਰਾ?
ਇਹਦਾ ਲੈਣ ਦੇਣ 45,000 ਰੁਪਏ।
ਠੀਕ ਹੈ ਜੀ, ਠੀਕ। ਹਾਂਜੀ ਵੀਰ ਜੀ, ਇਹਦਾ ਦੱਸੋ ਜੀ।
ਇਹ ਬਾਈ 7 ਮਹੀਨੇ ਦੇ ਉੱਪਰ ਲੰਘ ਗਈ ਇਹ ਗੱਭਣ।
ਚੈੱਕ ਚ ਆਉਂਦੀ?
ਹਾਂ, ਚੈੱਕ ਕਰਾਈ ਵੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਥਣ ਥੁਣ ਪੂਰਾ ਓਕੇ ਆ, ਠੰਡੀ ਸੀਲ ਆ ਪੂਰੀ, ਐ ਨਹੀਂ ਹੈਗੀ।
ਠੀਕ ਹੈ ਜੀ।
ਵੀ ਕਈ ਵਾਰ ਬੰਦਾ ਅਗਲਾ ਕਹਿੰਦਾ ਵੀ ਯਾਰ ਸਿੰਗ ਆ।
ਠੀਕ ਹੈ ਜੀ।
ਜਿਵੇਂ ਫਰਾਟੇ ਵਾਲਾ, ਉਹ ਕੰਮ ਨਹੀਂ ਹੈਗਾ, ਪੂਰੀ ਠੰਡੀ ਸੀਲ ਆ, ਜਿਵੇਂ ਮਰਜੀ।
ਠੀਕ ਹੈ ਜੀ।
ਹਾਂ।
ਇਹਦਾ ਕੀ ਰੇਟ ਭਰਾ?
ਇਹਦਾ ਲੈਣ ਦੇਣ ਵਾ 20,000 ਰੁਪਇਆ।
ਠੀਕ ਹੈ ਜੀ। ਤੇ ਇਧਰਲੀ ਅਗਲਾ ਨੰਬਰ?
ਇਹ ਹਲੇ ਕੱਚੀ ਆ ਥੋੜੀ, ਇਹ ਮਹੀਨਾ ਰਹਿੰਦੀ ਹੈ।
ਇਹ ਮਹੀਨਾ ਲੈਂਦੀ ਹੈ?
ਹਾਂ।
ਇਹ ਵੀ ਵੇਚਣੀ?
ਹਾਂ, ਇਹ ਵੀ ਵੇਚ ਦੇਣ ਜੋਗੀ ਆ।
ਠੀਕ ਹੈ ਜੀ।
ਹਾਂ।
ਤੇ ਇਹਦੀ ਦੱਸੋ ਜੀ, ਇੱਕ ਮਹੀਨਾ ਰਹਿੰਦੀ ਆ?
ਹਾਂ, ਇੱਕ ਮਹੀਨਾ ਰਹਿੰਦਾ ਇਹਦਾ ਪੂਰਾ।
ਹਾਂਜੀ।
ਪੂਰੀ ਫੁੱਲ ਠੰਡੀ ਸੀਲ ਆ ਇਹ।
ਠੀਕ ਹੈ।
ਸਿੰਗ ਆ ਬਸ ਕੱਲਾ।
ਕਿਵੇਂ ਸੂਈ ਸੂਣਾ ਵੀਰੇ ਹੁਣ?
ਇਹ ਪਹਿਲਣ ਹੀ ਆ ਵੀ।
ਅੱਛਾ, ਪਹਿਲਣ।
ਉਹ ਵੀ ਪਹਿਲਣ, ਇਹ ਵੀ ਪਹਿਲਣ।
ਅੱਛਾ ਵੀਰੇ, ਇਹ ਵੀ ਪਹਿਲਣ ਸੀ ਤੇ ਇਹ ਵੀ ਪਹਿਲਣ ਆ, ਠੀਕ ਹੈ ਜੀ।
ਹਾਂ।
ਤੇ ਇਹਦਾ ਰੇਟ ਭਰਾ?
ਇਹਦਾ 45,000।
ਇਹਦਾ 45,000, ਠੀਕ ਹੈ ਜੀ। ਹਾਂਜੀ ਬਾਈ, ਇਹ ਖੀਰੀ ਬੱਸੀ ਆ।
ਇਹ ਜਮਾ ਖੀਰੀ ਆ ਬਾਈ।
ਠੀਕ ਹੈ ਜੀ।
ਸਾਹੀਵਾਲ ਆ।
ਠੀਕ ਹੈ ਜੀ।
ਹਾਂ, ਪੂਰੀ ਠੰਡੀ ਆ, ਲੇਵਾ ਲੂਆ, ਝੋਲੀ ਬਹੁਤ ਇਹਦੀ।
ਠੀਕ ਹੈ ਜੀ।
ਹਾਂ।
ਕਿੰਨੇ ਟਾਈਮ ਦੀ ਹੋਈ ਵੀਰੇ?
ਇਹ ਹੋਊਗੀ ਬਾਈ 1.5 ਸਾਲ ਦੀ।
ਠੀਕ ਹੈ। ਇਹਦਾ ਰੇਟ ਭਰਾ?
ਇਹਦਾ 15,000 ਰੁਪਏ।
ਇਹਦਾ 15,000, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਬੱਸੀ ਦੀ ਦੱਸੋ ਜੀ।
ਇਹ ਬਾਈ ਬੱਸੀ ਆ, 4 ਕਿਲੋ ਦੁੱਧ ਆ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ, ਮੋੜ ਲੈ ਭਰਾ।
ਹਾਂ, ਠੰਡੀ ਸੀਲ ਐ, ਕੋਈ ਚੱਕਰ ਨਹੀਂ ਗੀ।
ਠੀਕ ਹੈ ਜੀ।
ਠੀਕ ਹੈ ਭਰਾ, ਬਾਕੀ ਅਗਲਾ ਰਹੀ ਨਾ ਰਹੀ ਉਹਦੇ ਕਰਮ ਅੱਗੇ।
ਠੀਕ ਹੈ ਜੀ, ਠੀਕ ਹੈ।
ਹਾਂ, ਉਹ ਬਾਕੀ ਆਪਣੇ ਕੋਲ ਢੱਠਾ ਖੜਾ, ਭਾਵੇਂ ਉਹਦੇ ਦਰਸ਼ਨ ਵੀ ਕਰਾ ਦਿਓ, ਉਹ ਤੋਂ ਲੱਗੀ ਵੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਲੇ ਚੈੱਕ ਚ ਨਹੀਂ ਆਉਂਦੀ ਬਾਈ ਜੀ?
ਚੈੱਕ ਚ ਨਹੀਂ ਆਉਂਦੀ ਇਹ ਹਲੇ।
ਠੀਕ ਹੈ, ਠੀਕ ਹੈ।
ਉਹ ਠੰਡੀ ਸੀਲ ਆ ਪੂਰੀ।
ਓਕੇ ਓਕੇ, ਠੀਕ ਹੈ ਜੀ। ਹਾਂਜੀ ਵੀਰ ਜੀ, ਆਹ ਗਾਂ ਦੀ ਡਿਟੇਲ ਦੱਸੋ ਜੀ।
ਇਹ ਬਾਈ ਦੂਜੇ ਸੂਏ ਆ।
ਠੀਕ ਹੈ ਜੀ।
17 ਕਿਲੋ ਦੁੱਧ ਰੈਡੀ ਆ ਜਮਾ।
ਠੀਕ ਹੈ ਜੀ।
ਸੂਈ ਨੂੰ ਹਲੇ <coughs> ਚੌਥਾ ਦਿਨ ਆ, ਉਹ ਪਹਿਲੇ ਪਾਸੇ ਬੱਸਾ ਬੈਠਾ।
ਬੱਸਾ ਦਿਖਾ ਦਿੰਦੇ।
ਮਾੜਾ ਜਿਹਾ ਪਿੱਛੇ ਵੀ ਮਾਰਦੇ ਕੰਨ ਤੇ।
ਠੀਕ ਹੈ ਜੀ, ਠੀਕ।
ਕਈ ਵਾਰ ਅਗਲਾ ਕਹਿੰਦਾ ਬਾਈ ਊਂ ਆ।
ਠੀਕ ਹੈ ਜੀ।
ਹਾਂ, ਥਣ ਥੁਣ ਪੂਰਾ ਚੰਗਾ ਗਾ।
ਠੀਕ ਹੈ, ਲੇਵਾ ਲੂਵਾ ਦੇਖ ਸਕਦੇ ਭਰਾ।
ਤੇ ਤੋਰ ਕੇ ਦਿਖਾ ਦਿਓ ਪਹਿਲਾਂ ਫਿਰ।
ਤੋਰ ਕੇ ਕੱਢੀ ਜੈਸੇ।
ਬਾਈ ਜੀ
ਚੋਈ ਯਾਰ ਬੰਦਾ ਅੰਦਾਜ਼ਾ ਲਾ ਲੇ ਵੀਡੀਓ ਦੇਖ ਕੇ। ਹੁਣ ਆਪਣੀ ਜਮਾ ਖਾਲੀ ਕਰੀ ਵਾ।
ਠੀਕ ਹੈ।
6:30 6:45 ਵਜੇ ਜਮਾ ਖਾਲੀ ਕਰੀ ਵਾ ਸਾਰੀਆਂ ਗਾਈਆਂ।
ਠੀਕ ਹੈ ਜੀ, ਹੁਣ ਬੋਲਾ ਕਿੰਨਾ ਕੁ ਤਿਆਰ ਹੈ ਜੀ?
ਹੁਣ ਹੈਗਾ 16 17 ਕਿਲੋ।
ਠੀਕ ਹੈ ਜੀ।
ਹਾਂ।
ਠੀਕ ਹੈ ਬਾਈ, ਦੇਖ ਸਕਦੇ ਬੋਲਾ ਸੁੱਖਣਾ ਕਰਮ ਵਾਲੀ।
ਉਹ ਬੱਸਾ ਬੈਠਾ।
ਆਹ ਬੱਸਾ ਜੀ ਸਾਈਡ ਤੇ ਜਿਹੜਾ ਬੈਠਾ। ਠੀਕ ਹੈ ਜੀ, ਮੋੜ ਲੈ ਭਰਾ ਜਾ। ਲਿਆ ਲਿਆ। ਇਹਦਾ ਕੀ ਰੇਟ ਆ ਭਰਾ? ਹਾਂਜੀ ਬਾਈ, ਰੇਟ ਦੱਸੋ ਇਹਦਾ।
ਇਹਦਾ 60,000 ਰੁਪਏ।
ਠੀਕ ਹੈ ਜੀ, ਠੀਕ ਹੈ, 60,000 ਰੁਪਏ ਰੇਟ। ਹਾਂਜੀ ਬਾਈ, ਮੱਝ ਦੱਸੋ ਜੀ। ਹਾਂ।
ਮੱਝ 6 ਕਿਲੋ ਜਮਾ ਰੈਡੀ ਆ ਬਾਈ।
ਅੱਛਾ ਜੀ।
ਦੋਨੇ ਟਾਈਮ ਮਿਲਦੀ ਆ, ਕੱਟੀ ਮਗਰ ਆ ਖੜੀ ਆ।
ਠੀਕ ਹੈ ਬਾਈ, ਕੱਟੀ ਮਗਰ ਆ ਜੀ।
ਹਾਂ।
ਦੋਨੋਂ ਟਾਈਮ ਮਿਲਦੀ ਹੈ।
ਬੰਦਿਆਂ ਨੇ ਕਹਿ ਕੇ 8 ਕਿਲੋ ਦਿੱਤਾ ਸੀਗਾ।
ਹਾਂਜੀ।
ਥੋੜਾ ਜਿਹਾ ਉੱਪਰ ਕਰ ਗਈ, ਹੁਣ 6 ਕਿਲੋ ਆਪਣੇ ਘਰੇ ਰੈਡੀ ਆ ਜਮਾ।
ਠੀਕ ਹੈ ਜੀ। ਗੱਬਣ ਗੁੰਬਣ ਤਾਂ ਨੀ ਵੀਰੇ ਇਹਦੀ?
ਗੱਬਣ ਬਾਈ ਕਿਹਾ ਅਗਲੇ ਨੇ।
ਠੀਕ ਹੈ ਜੀ।
ਮੈਂ ਚੈੱਕ ਨਹੀਂ ਕਰਾਈ, ਐਵੇਂ ਕਹੀ ਜਾਵਾਂ।
ਠੀਕ ਹੈ ਜੀ।
ਹਾਂ, 8 ਕਿਲੋ ਕਹਿ ਕੇ ਦਿੱਤਾ, ਕਰ ਜੂ 8 ਕਿਲੋ, ਹਲੇ ਜੀ ਐਂ ਲਾਇਆ ਨੇ ਥੋੜਾ ਜਿਹਾ।
ਠੀਕ ਹੈ ਜੀ।
ਹਾਂ।
ਤੇ ਕੀ ਰੇਟ ਆ ਭਰਾ ਦਾ?
ਇਹ ਦੇ ਦਾਂਗੇ 48,000 ਦੀ।
ਠੀਕ ਹੈ ਜੀ, 48,000। ਹਾਂਜੀ ਬਾਈ ਜੀ, ਆਹ ਬੈਠ ਦਾ ਦੱਸੋ ਜੀ।
ਇਹ ਹੈਗਾ ਬਾਈ 13 ਕਿਲੋ ਦੁੱਧ ਰੈਡੀ।
ਠੀਕ ਹੈ ਜੀ।
ਹਾਂ, ਠੰਡੀ ਹੈ ਪੂਰੀ।
ਠੀਕ ਹੈ ਜੀ।
ਮਗਰ ਬੱਸੀ ਹੈ।
ਮੋੜ ਲੈ ਭਰਾ, ਮੋੜ ਲੈ।
ਇਹਨੂੰ ਹੋ ਗਏ 10 ਦਿਨ ਸੂਈ ਨੂੰ।
ਠੀਕ ਹੈ ਜੀ।
ਹਾਂ, ਇਹ ਨਾ ਲੈਤੀ ਸੀ ਆਪਾਂ ਜਮਾਂ ਚਾਰੇ ਥਣ ਸਹੀ ਕਰਕੇ, ਮਗਰਲਾ ਥਣ ਘਟ ਗਿਆ ਇਹਦਾ।
ਬੱਸੀ ਆ। ਠੀਕ ਹੈ ਜੀ।
ਉਹਦੇ ਵਿੱਚ ਪੌਣਾ ਕਿਲੋ ਦੁੱਧ ਆਉਂਦਾਗਾ।
ਠੀਕ ਹੈ ਜੀ।
ਉਹ ਦੇਖਣ ਵਾਲੇ ਨੂੰ ਕੋਈ ਭੋਰਾ ਫਰਕ ਨਹੀਂ ਲੱਗਦਾ ਲੇਵੇ ਲੋ ਵਿੱਚ ਨਾ ਥਣ ਚ।
ਠੀਕ ਹੈ ਜੀ।
ਹਾਂ, ਉਹ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ ਜੀ। ਇਹ ਰੇਟ ਭਰਾ ਦਾ?
ਇਹ ਰੇਟ ਤਾਂ ਆਪਾਂ 45 ਦੀ ਲਈ ਸੀ, ਹੁਣ ਬੰਦਾ ਆਪ ਮੰਗੇ ਜਿਵੇਂ ਮੰਗਦਾ।
ਠੀਕ।
ਦੇ ਦਾਂਗੇ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਸਾਰੀਆਂ ਗਾਈਆਂ ਤੁਸੀਂ ਦੇਖ ਚੁੱਕੇ ਹੋ। ਬਾਈ ਦੀ ਜਿਹੜੀ ਗਾਂ ਫਿੱਟ ਆਉਂਦੀ ਹੈ, ਬਾਈ ਜੀ ਨਾਲ ਕੰਟੈਕਟ ਕਰ ਲਿਓ। ਬਾਕੀ ਤਸੱਲੀ ਬਾਈ ਨੇ ਜਿਹੜੀ ਜਿਹੜੀ ਦਿੱਤੀ ਆਪਾਂ ਨੂੰ, ਤਸੱਲੀ ਕਰਕੇ ਲਿਜਾ ਲਿਜਾ ਸਕਦੇ ਹੋ ਭਰਾ, ਹਨਾ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੋ। 10 11 ਬਾਈ ਕੋਲ ਨਗ ਆ, ਇੱਕ ਮੱਝ ਆ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ।